ਸਤਿ ਸ੍ਰੀ ਅਕਾਲ ਵੀਰ ਜੀ, ਮੈਂ ਥਾਰਾ ਗੱਲਾਂ ਗਲਾਕੜ ਪਰਮਜੀਤ ਲਾਡਾ, ਲਾਡਾ ਡਿਸਕਸ਼ਨ ਰੇਡੀਓ ਪ੍ਰੋਗਰਾਮ ਕੇ ਵਿੱਚ ਮੈਂ ਸਾਰਿਆਂ ਦਾ ਕਰ ਰਿਹਾ ਨਿੱਘਾ ਸਵਾਗਤ। ਅੱਜ ਦੀਆਂ ਬੜੀਆਂ ਖਬਰਾਂ ਥਾਰੇ ਗੱਲ ਕਰ ਰਿਹਾ ਸਾਂਝੀਆਂ ਵੀਰ। ਯੋ ਸਭ ਤੋਂ ਪਹਿਲੀ ਖਬਰ, ਯੋ ਝਾੜੂ ਵਾਲੇ ਵੀਰ ਬਹੁਤ ਖੁਸ਼ ਹੋ ਰਹੇ, ਇਨਕਾ ਯੋ ਜਿਹੜਾ ਛੋਟਾ ਲੰਬੜਦਾਰ ਇਸਕੀ ਹੋ ਗਈ ਜ਼ਮਾਨਤ। ਔਰ ਸੁਪਰੀਮ ਕੋਰਟ ਨੇ ਯੋ ਕਹਿ ਲੋ ਦਾਰੂ ਵਾਲੇ ਮਾਮਲੇ ਮੇਂ ਚੱਕਾ ਦਿਆ ਵਾ ਤਾਂ ਅੰਦਰ। ਯੋ ਦਿੱਲੀ ਕੀ ਤਿਹਾੜ ਜੇਲ੍ਹ ਮਾ ਤਾਂ ਪੰਜ ਸੌ ਤੀਹ ਦਿਨ ਮੇਰੇ ਖਿਆਲ ਰੱਖਿਆ ਇਸ ਨੂੰ ਉੱਥਾ ਵੀਰ ਜੇਲ੍ਹ ਮਾ। ਸਤਾਰਾਂ ਮਹੀਨੇ ਬਣ ਗਏ, ਮੋਟਾ ਜਿਹਾ ਹਿਸਾਬ ਲਾ ਲੈ ਬਈ। ਇਹ ਜ਼ਮਾਨਤ ਮਿਲੀ, ਇਹ ਜ਼ਮਾਨਤ ਮਿਲਣ ਤੇ ਬਾਅਦ ਅੱਧਾ ਪੰਜਾਬ ਦਾ ਮੰਤਰੀ ਤੋਂ ਕਹਿ ਲਓ ਵੀਰ ਉੱਥਾ ਦਿੱਲੀ ਪਹੁੰਚਿਆ ਵਾ ਤਾਂ ਫੁੱਲਾਂ ਵਾਲੇ ਹਾਰ ਚੱਕਾ, ਗੁਲਦਸਤੇ ਚੱਕਾ, ਔਰ ਮੁੱਖ ਮੰਤਰੀ ਨੂੰ ਸੱਚਾਈ ਕੀ ਜਿੱਤ ਦੱਸਿਆ। ਮਨ ਤੋਂ ਇਨਕੀ ਸਮਝ ਮਾ ਨਹੀਂ ਆਉਂਦੀ ਵੀਰ, ਇਹ ਸੱਚਾਈ ਕੀ ਜਿੱਤ ਕਿਹੜੀ ਵੀ ਦੱਸ, ਉੱਥਾ ਕਿਹੜਾ ਹੀ ਉਹ ਜੰਗ ਜਿੱਤ ਕੇ ਆਏ ਵੀਰ, ਕੇਸ ਕਿਹੜੇ ਮਾ ਥਾਂ ਅੰਦਰ ਗਏ ਵੇ। ਔਰ ਉਧਰ ਵਿਕਰਮ ਮਜੀਠੀਆ ਕੱਲ੍ਹ ਉੱਥਾ ਸਿੱਟ ਪਾ ਜਾ ਕੇ ਆਇਆ, ਉੱਥਾ ਸਿੱਟ ਪਾ ਜਦ ਬਾਹਰ ਨਿਕਲਿਆ ਉੱਥਾ ਅਕਾਲੀ ਵਰਕਰ ਕਹਿ ਰਹੇ ਕਾ ਮਜੀਠੀਏ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਮੈਨੂੰ ਤਾਂ ਸਮਝ ਮਾ ਨਹੀਂ ਆਉਂਦੀ ਵੀ ਮਜੀਠੀਆ ਕੇਸ ਕਿਹੜੇ ਮਾ ਆਇਆ ਤਾ, ਥਮ ਪਹਿਰਾ ਕਿਹੜੀ ਚੀਜ਼ ਪਾ ਦੇ ਰਹੇ। ਔਰ ਯੋਹੀ ਕੰਮ ਹੀ ਝਾੜੂ ਵਾਲਿਆਂ ਨੇ ਫੜ ਲਿਆ। ਯੋ ਕਹਿ ਰਹੇ ਜੀ ਸੱਚਾਈ ਕੀ ਜਿੱਤ ਹੋਈ, ਕਾ ਮੈਂ ਦੱਸਿਆ ਤਾਂ ਵੀ ਸੱਚ ਕੀ ਜਿੱਤ ਹੋਵੇਗੀ। ਮਨਸੂ- ਮ- ਮਨੀਸ਼ ਸਿਸੋਦੀਆ ਦਾ ਸਤਾਰਾਂ ਮਹੀਨੇ ਜੇਲ੍ਹ ਮਾ ਰਹਿਣ ਤੇ ਬਾਅਦ ਜ਼ਮਾਨਤ ਮਿਲੀ, ਜ਼ਮਾਨਤ ਮਿਲੀ ਬਰੀ ਥੋੜ੍ਹੀ ਹੋਇਆ ਵੀਰ। ਜਿੱਦਣ ਬਰੀ ਹੋਵੇਗਾ ਉਦਣ ਕਹਿ ਸਕਾਂ ਵੀ ਸੱਚ ਕੀ ਜਿੱਤ ਹੋਈ। ਯੋ ਜ਼ਮਾਨਤ ਲੈਣ ਵਾਸਤਾ ਤੋਂ ਦੇਖ ਲਿਓ, ਯੋ ਕੇਜਰੀਵਾਲ ਕਦੇ ਦੇਖ ਲਿਓ ਅੰਬ ਖਾ ਰਿਹਾ, ਕਦੇ ਕੁਛ ਕਰ ਰਿਹਾ ਵੀ ਸ਼ੂਗਰ ਵਾਜੇ ਮੇਰੀ, ਮੈਨੂੰ ਜ਼ਮਾਨਤ ਮਿਲ ਜੇ। ਹੈਂ, ਯੋ ਦੱਸ ਕੇ ਜ਼ਮਾਨਤ ਮਿਲਣੇ ਦੀ ਕਹਾ ਸੱਚਾਈ ਕੀ ਜਿੱਤ ਹੋਗੀ ਵੀਰ। ਔਰ ਇਸ ਮਾਮਲੇ ਦੇ ਵਿੱਚ ਮੈਂ ਜੱਜ ਸਾਹਿਬ ਜਿਹੜੇ ਤੇ ਆਰ ਬੀ ਬੀ ਆਰ ਗਵਈ ਔਰ ਜੱਜ ਕੇ ਵੀ ਵਿਸ਼ਵਨਾਥ ਕੀ ਬੈਂਚ ਨੇ ਤਿੰਨ ਯੋ ਕਹਿ ਲੋ ਦਿਨ ਪਹਿਲਾਂ ਛੇ ਅਗਸਤ ਨੂੰ ਫੈਸਲਾ ਸੁਰੱਖਿਅਤ ਕਰ ਲਿਆ ਥਾ। ਸਿਸੋਦੀਆ ਨੇ ਦਿੱਲੀ ਹਾਈ ਕੋਰਟ ਕੇ ਫੈਸਲੇ ਕੇ ਖਿਲਾਫ ਸੁਪਰੀਮ ਕੋਰਟ ਮੇਂ ਜਾ ਕੇ ਫੈਸਲਾ ਕਰਿਆ, ਉੱਥਾ ਜਾ ਕੇ ਪਾਇਆ, ਰੁਖ ਕਰਿਆ। ਔਰ ਫਿਰ ਸਿਸੋਦੀਆ ਕੀ ਜ਼ਮਾਨਤ ਹੋ ਗਈ ਖਾਰਜ, ਪਰ ਅੱਜ ਸੁਪਰੀਮ ਕੋਰਟ ਨੇ ਉਸਨੂੰ ਜ਼ਮਾਨਤ ਦੇ ਤੀ ਔਰ ਜ਼ਮਾਨਤ ਲੈ ਕੇ ਆ ਗਿਆ ਬਾਹਰ। ਔਰ ਜਿਉਂ ਲੱਗੇ ਢੋਲ ਵਜਾਣ ਵੀਰ ਉੱਥਾ ਝਾੜੂ ਵਾਲੇ, ਇਹਨਾਂ ਜੋ ਵੀਰ ਉੱਥਾ ਗਿੱਧਾ ਪਾਇਆ, ਬੱਲੇ ਬੱਲੇ ਕਰਾਤੀ ਵੀਰ। ਆ ਰਹੀ ਉਹ ਕਹਿ ਲਓ ਵੀ ਸਿਸੋਦੀਆ ਨੇ ਜ਼ਮਾਨਤ ਮਿਲਣ ਤੇ ਬਾਅਦ ਭਗਵੰਤ ਮਾਨ ਨੇ ਖੋਲ੍ਹਿਆ ਫਿਰ ਟਵਿੱਟਰ, ਟਵਿੱਟਰ ਵਾਲਾ ਵੀ ਕਹਿ ਰਿਹਾ ਤਾਂ ਕਹਾ ਦੱਸੋ ਮੈਨੂੰ ਕਮੈਂਟ ਕਰ ਕਾ ਵੀ ਉਹ ਐਕਸ ਠੀਕ ਰਹੇਗਾ ਜਾਂ ਚਿੜੀ ਜੀ ਲਾ ਦਿਆਂ ਫੇਰ ਉਹ ਨੀਲੀ ਜਿਹੀ ਚਿੜੀ ਜੀ। ਔਰ ਐਕਸ ਕੇ ਉੱਪਰ ਜਾ ਕੇ ਭਗਵੰਤ ਮਾਨ ਨੇ ਉਹ ਅਪਡੇਟ ਦਈ ਸਾਰੀ, ਕਹਾ ਵੀ ਇਹ ਹੋ ਗਿਆ ਕੰਮ, ਚੱਕੋ ਲਾਓ ਨਜ਼ਾਰੇ। ਔਰ ਉਧਰ ਵੀਰ ਨੌਸ਼ਹਿਰਾ ਪੁੰਨਿਆ ਕੇ ਬੱਸ ਅੱਡੇ ਮਾ ਰੇਹੜੀ ਫੜੀ ਵਾਲਿਆਂ ਕੇ ਉੱਪਰ ਸੜਕ ਪਾ ਉਹਨਾਂ ਨੂੰ ਚੱਕਣ ਕੇ ਮਾਮਲੇ ਮਾ ਇੱਕ ਹੋਰ ਚੱਕਰ ਪੈ ਗਿਆ। ਯੋ ਗੱਜਣ, ਇਹ ਜਿਹੜਾ ਚੌਂਕੀ ਇੰਚਾਰਜ ਗੱਜਣ ਨੇ ਵੀਰ ਉੱਥਾ ਪਤਾ ਨਹੀਂ ਕੀ ਜੋਸ਼ ਮਾ ਆ ਗਿਆ ਸਰਪੰਚ ਤਰਸੇਮ, ਤਰਸੇਮ ਨੂੰ ਇਸਕੀ ਦਾੜ੍ਹੀ ਨੂੰ ਹੱਥ ਪਾਣੇ ਤੱਕ ਕੀ ਗੱਲ ਕਰਤੀ। ਇਹ ਵੀਡੀਓ ਬਣ ਗਈ ਇਸਕੀ ਧਾਰਮਿਕ ਔਰ ਰਾਜਸੀ ਆਗੂਆਂ ਨੇ ਇਸਕੀ ਕਰੀ ਨਖੇਦੀ, ਸੰਘਰਸ਼ ਕੇ ਰਾਹ ਪੈ ਗਏ। ਇਹ ਪੰਜਾਬ ਕੇ ਵਿੱਚ ਵੀਰ ਇਤਨਾ ਕੰਮ ਹੋਇਆ ਰੌਲਾ ਨਾ ਪਵੇ, ਯੋ ਕਹਿ ਲਿਓ ਵੀਰ ਹੋ ਹੀ ਨਹੀਂ ਸਕਦਾ। ਇਹ ਤਾਂ ਮਾਮਲਾ ਬੜਾ ਸੰਵੇਦਨਸ਼ੀਲ ਵੀਰ, ਇੱਕ ਸਰਦਾਰ ਬੰਦੇ ਕੀ ਦਾੜ੍ਹੀ ਨੂੰ ਪੰਜਾਬ ਕੇ ਵਿੱਚ ਇਸ ਤਰ੍ਹਾਂ ਹੱਥ ਪਾਣੇ ਦੀ ਗੱਲ ਕਰ ਰਿਹਾ। ਆ ਚੌਂਕੀ ਇੰਚਾਰਜ ਯੋ ਦੋਸ਼ਾਂ ਨੂੰ ਬੇਬੁਨਿਆਦ ਦੱਸ ਰਿਹਾ। ਔਰ ਤਰਸੇਮ ਸਰਪੰਚ ਯੋ ਜ਼ਿਲ੍ਹਾ ਪੁਲਿਸ ਮੁਖੀ ਗੌਰਵ ਤੂਰਾ ਔਰ ਸ੍ਰੀ ਅਕਾਲ ਤਖਤ ਸਾਹਿਬ ਕੇ ਜਥੇਦਾਰ ਨੂੰ ਪੱਤਰ ਲਿਖਾ ਕਾਨੂੰਨੀ ਕਾਰਵਾਈ ਕਰੋਗਾ ਇਸਕੇ ਉੱਪਰ, ਇਹ ਬੰਦੇ ਨੇ ਇਸ ਤਰ੍ਹਾਂ ਕਿਸ ਤਰ੍ਹਾਂ ਕਹਿ ਤੇਰੀ ਦਾੜ੍ਹੀ ਨੂੰ ਹੱਥ ਪਾ ਲਿਆਂਗਾ। ਔਰ ਜਿਹੜੀ ਜਾਣਕਾਰੀ ਦਈ ਤਰਸੇਮ ਨੇ ਵਾਹ ਕਹਿ ਰਿਹਾ ਵੀ ਸਮਰਥਕਾਂ ਦੀ ਹਾਜ਼ਰੀ ਮਾਂ ਬਾਜ਼ਾਰ ਮਾ ਛੋਟੀਆਂ ਗੱਡੀਆਂ ਜਿਹੜੀਆਂ ਰੇਹੜੀ ਸਬਜ਼ੀ ਵਾਲੇ ਫਲ ਵੇਚ ਰਹੇਗਾ, ਦੁਕਾਨਦਾਰ ਕਾ ਚੌਂਕੀ ਇੰਚਾਰਜ ਸਿਆਸੀ ਸਹਿਬਾ ਤੰਗ ਪਰੇਸ਼ਾਨ ਕਰ ਰਿਹਾ ਹੈਗਾ। ਇਸ ਸੰਬੰਧ ਵਿੱਚ ਜਦ ਦੁਕਾਨਦਾਰ ਨੇ ਕਹਿਣਾ ਮੌਕੇ 'ਤੇ ਉੱਥਾ ਪਹੁੰਚਿਆ ਇੰਚਾਰਜ ਤਾਂ ਗੁੱਸੇ ਮਾ, ਉਸਨੇ ਕਹਾ ਵੀਰ ਤਲਖੀ ਮਾਗਾ ਮੈਨੂੰ ਮੇਰੇ ਧਾਰਮਿਕ ਚਿੰਨ੍ਹਾਂ ਨੂੰ ਔਰ ਦਾੜ੍ਹੀ ਪੱਟਣੇ ਦੀ ਗੱਲ ਕਹੀ, ਦਾੜ੍ਹੀ ਪੱਟ ਦੇਣਾ ਤੇਰੀ। ਔਰ ਕਹਾ ਮੈਂ ਅੰਮ੍ਰਿਤਧਾਰੀ ਗੁਰਸਿੱਖ ਹੋਣ ਕੇ ਨਾਤੇ ਸ੍ਰੀ ਅਕਾਲ ਤਖਤ ਸਾਹਿਬ ਤੇ ਪ੍ਰਵਾਨਿਤ ਸਿੱਖ ਰਹਿਤ ਮਰਿਆਦਾ ਨੂੰ ਮੰਨਣਾ, ਇਸ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਕੇ ਗੈਲ ਐਸ ਐਸ ਪੀ ਤਰਨਤਾਰਨ ਨੂੰ ਸ਼ਿਕਾਇਤ ਦੇਗਾ, ਹੈਂਕੜਬਾਦ ਥਾਣੇਦਾਰ ਕੇ ਖਿਲਾਫ ਕਰਾਵਾਂ ਕਾਰਵਾਈ ਕਾ। ਤਰਸੇਮ ਤਰਸੇਮ ਗਰਮ ਹੋ ਗਿਆ ਵੀਰ। ਫਿਰ ਉੱਥਾ ਦੇਖੋ ਉੱਥਾ ਇਹ ਬਾਪੂ ਪ੍ਰਕਾਸ਼ ਬਾਦਲ ਦਾ ਛੋਕਰਾ ਵੀ ਦੇਖ ਲਿਓ ਅਕਾਲ ਤਖਤ ਸਾਹਿਬ ਤੇ ਇਨਸਾਫ ਕੀ ਗੁਹਾਰ ਲਾ ਰਿਹਾ। ਇੱਧਰ ਇਹ ਵੀ ਤਰਸੇਮ ਵੀ ਅੜ ਗਿਆ, ਕਹਾ ਮੈਂ ਤਾਂ ਇਨਸਾਫ ਲਈ ਹਟਾਂਗਾ। ਔਰ ਉੱਧਰ ਗੱਜਣ ਇਸ ਗੱਲ ਜਦ ਗੱਲ ਕਰੀ ਗੱਜਣ ਕਰਿਆ ਜਦੋਂ ਗਿਆ ਹੀ ਨਹੀਂ ਮੈਂ ਬਾਤ ਕਹਾ ਇਸ ਤਰ੍ਹਾਂ ਇਹ ਝੂਠ ਮਾਰ ਰਹੇਗਾ, ਇਸ ਤਰ੍ਹਾਂ ਹੀ ਉਹ ਲੀਡਰਾਂ ਕੀ ਤਰ੍ਹਾਂ ਉਹ ਵੀ ਆਪਣੇ ਜਵਾਬ ਤੇ ਮੁੱਕਰ ਗਿਆ। ਮੈਨੂੰ ਤਾਂ ਸਮਝ ਮਾ ਨਹੀਂ ਆਈ ਜੀ ਵੀਡੀਓ ਬਣ ਗਈ, ਵੀਡੀਓ ਮੈਂ ਤਾਂ ਬੋਲਿਆ ਹੀ ਹੋਣਾ ਫਿਰ ਫਿਰ ਇਸਨੇ ਫਿਰ ਕਿਸ ਤਰ੍ਹਾਂ ਇਹ ਮਤਲਬ ਮੁੱਕਰ ਜਾ, ਮੈਨੂੰ ਸਮਝ ਮਾ ਨਹੀਂ ਆਉਂਦੀ ਲੋਕ ਇਸ ਤਰ੍ਹਾਂ ਕਿਸ ਤਰ੍ਹਾਂ ਮੁੱਕਰ ਜਾ। ਔਰ ਉੱਧਰ ਵੀਰ ਕੁਲਤਾਰ ਸੰਧਵਾਂ ਯੋ ਜਿਹੜਾ ਸਪੀਕਰ ਸਾਹਿਬ, ਯੋ ਕਹਿ ਰਿਹਾ ਮੈਂ ਮੁੱਖ ਮੰਤਰੀ ਨਹੀਂ ਬਣਨਾ ਗਾ, ਮੈਂ ਤਾਂ ਅਹੁਦੇ ਸਪੀਕਰ ਵਾਲੇ ਬਾਈ ਠੀਕ ਆ। ਸੰਵਿਧਾਨਕ ਅਹੁਦੇ ਕੀ ਸੱਚੀ ਪਾਲਣਾ ਕਰਨੇ ਕਾ ਗੈਲ ਗੈਲ ਕੰਮ ਹੈ ਬਹੁਤ ਵਧੀਆ, ਸਤਿਕਾਰ ਰੁਤਬਾ ਹਾਸਲ ਕਾ ਮੈਨੂੰ ਰਾਜਨੀਤੀ ਕੇ ਵਿੱਚ। ਔਰ ਕਹਾ ਵੀਰ ਮੈਂ ਤਾਂ ਬਸ ਉੱਥਾ ਹੀ ਠੀਕ ਆ, ਮੈਨੂੰ ਨਹੀਂ ਮੁੱਖ ਮੰਤਰੀ ਬਣਨੇ ਕੀ ਲੋੜ। ਔਰ ਕਹਾ ਉੱਥਾ ਜਿਹੜੀ ਸੇਵਾ ਲਾਈ ਕਹਾ ਇਸ ਸੇਵਾ ਨੂੰ ਵਧੀਆ ਢੰਗ ਨਾਲ ਨਿਭਾਵਾਂਗਾ, ਕਹਾ ਯੋ ਹੀ ਆਪਣਾ ਕੰਮ ਔਰ ਯੋ ਕੰਮ ਕਰ ਹਟਾਂਗਾ, ਕੰਮ ਮੈਨੂੰ ਤਾਂ ਲੋੜ ਹੀ ਕਾ ਮੁੱਖ ਮੰਤਰੀ ਬਣਨੇ ਕਾ, ਉੱਥਾ ਹੈ ਤੋ ਹੈ ਭਗਵੰਤ ਮਾਨ। ਯੋ ਮਾਸਟਰ ਕਾ ਛੋਕਰਾ ਲਗਾ ਵਾ ਕਹਾ ਵਾਹ ਕਰ ਰਿਹਾ ਕੰਮ ਕਾ, ਜਦ ਵਾਹ ਵਧੀਆ ਕਰ ਰਿਹਾ ਕੰਮ, ਮਾਨੂੰ ਕਿਆ ਲੋੜ ਲੱਤ ਫਸਾਣੇ ਵਿੱਚ, ਇਸ ਕਰ ਕਾ ਕੰਮ ਮਾਨੂੰ ਲੋੜ ਨਹੀਂ। ਔਰ ਕਹਾ ਵੀ ਇਸ ਤੇ ਪੁੱਛਿਆ ਸਵਾਲ ਵੀ ਸਰਕਾਰ ਮਾਂ ਵੀ ਬੜੀਆਂ ਕੋਸ਼ਿਸ਼ਾਂ ਕੇ ਬਾਅਦ ਨਸ਼ਾਖੋਰੀ ਸਮਗਲਿੰਗ ਯੋ ਨਹੀਂ ਰੁਕ ਰਹੀ। ਕਹਾ ਵੀ ਸੰਵਿਧਾਨਿਕ ਦਾਇਰੇ ਦੇ ਬਾਹਰ ਜਾ ਕੇ ਕਹਾ ਵੀ ਇਸ ਤਰਾਸਦੀ ਪ੍ਰਤੀ ਸੰਜੀਦਗੀ ਦਿਖਾ ਰਿਹਾ, ਕਹਾ ਵੀ ਯਤਨਸ਼ੀਲ ਕਹਾ ਵੀ ਕੋਹੜ ਯੋ ਖਤਮ ਕਰਨਾ ਕਹਾ, ਇਸਕਾ ਹੱਲ ਲੱਭ ਰਹੇਗਾ ਬੈਠ ਕਾ ਬੀਜ ਜਾਏਗਾ, ਛੇਤੀ ਕਰ ਦੇਂਗੇ ਹੱਲ ਇਸਕਾ, ਕਹਾ ਉਮੀਦ तो है, ਬਾਕੀ ਦੇਖੋ ਅੱਗਾ ਕਿਆ ਬਣੇਗਾ। ਔਰ ਉਧਰ ਭਗਵੰਤ ਮਾਨ ਨੇ ਵੀਰ ਯੋ ਜਿਹੜਾ ਨੀਰਜ ਚੋਪੜਾ ਯੋ ਜਿਹੜਾ ਸਰੀਆ ਜਾ ਗਿਰਿਆ ਲੰਮਾ ਮੰਗੇਲ ਕੇ ਮਾਰਾ ਜਿਹਨੂੰ ਬਰਛਾ ਜਾ ਗਿਰਾ ਨੀ ਨੱਠ ਕਾ ਵਾ ਛੋਕਰਾ ਬਰਛੇ ਜਿਹਨੂੰ ਦੂਰ ਤੱਕ ਮੰਗੇਲ ਕਾ ਮਾਰਾ। ਯੋ ਨੀਰਜ ਚੋਪੜਾ ਇਸ ਨੂੰ ਵਧਾਈ ਦਈ ਵੀਰ, ਇਸ ਨੇ ਪੈਰਿਸ ਓਲੰਪਿਕ ਮਾ ਯੋ ਲੈ ਲਿਆ ਤਗਮਾ। ਉੱਥਾ ਵੀਰ ਭਗਵੰਤ ਮਾਨ ਕਹਿ ਰਿਹਾ ਯੋ ਇਸ ਨੂੰ ਅੰਗਰੇਜ਼ੀ ਮਾ ਤੋਂ ਜੈਵਲਿਨ ਕਹਾਂ, ਜੈਵਲਿਨ ਥਰੋ, ਚਾਂਦੀ ਦਾ ਤਗਮਾ ਲਿਆ ਛੋਕਰੇ ਨੇ ਵੀਰ, ਚਾਂਦੀ ਲਿਆ ਇਕੱਠੀ ਕਰਕਾ ਨੀਰਜ ਚੋਪੜਾ। ਇਤਿਹਾਸ ਪ੍ਰਤੀ ਕਾ ਸੱਚੀ ਮੁਲਕ ਮਾ ਮਾਣ ਮਹਿਸੂਸ ਹੋ ਰਿਹਾ ਕਾ ਚੋਪੜੇ ਨੇ ਕਹਾ ਟੋਕੀਓ ਕੇ ਓਲੰਪਿਕ ਮਾ ਸੋਨੇ ਦਾ ਤਗਮਾ ਲਿਆ ਗਾ। ਉੱਥਾ ਵੀ ਬਹੁਤ ਮਾਰਿਆ ਮੇਲ ਬਰਛਾ ਜਿਹਨੇ ਲੰਬਾ ਕਰਕਾ ਸੋਨਾ ਲੈ ਲਿਆ ਤਾ ਉੱਥਾ, ਚਾਂਦੀ ਦਾ ਤਗਮਾ ਖੱਟਿਆ ਗਾ। ਭਗਵੰਤ ਮਾਨ ਕਹਿ ਰਿਹਾ ਵੀ ਖਿਲਾੜੀਆਂ ਨੂੰ ਕਹਾ ਬਹੁਤ ਵਧੀਆ ਕਹਾ, ਚੰਗੀ ਬਾਤ ਕਾ, ਛੋਕਰੇ ਕਾ ਬਹੁਤ ਇਹ ਤੱਤੇ ਕਾ ਛੋਕਰੇ ਬਹੁਤ ਤੇਜ਼ ਖੇਲ ਰਹੇ। ਔਰ ਮੁੱਖ ਮੰਤਰੀ ਨੇ ਉਮੀਦ ਜਤਾਈ ਸਾਰਦਨ ਸ਼ਾਨਦਾਰ ਪ੍ਰਦਰਸ਼ਨ ਜਿਹੜਾ ਹੋਵੇਗਾ ਖਿਲਾੜੀ ਦਾ ਵੀ ਵਧੀਆ ਕੰਮ ਕਰੇਂਗੇ। ਨੀਰਜ ਚੋਪੜਾ ਦਾ ਆਉਣ ਵਾਲੇ ਟਾਈਮ ਮਾ ਖੇਡ ਮੁਕਾਬਲਿਆਂ ਮੱਲਾ ਮੱਲਾ ਮਾਰੇਗਾ। ਭਗਵੰਤ ਮਾਨ ਕਹਿ ਰਿਹਾ ਵੀ ਸਾਰੇ ਖਿਲਾੜੀ ਦਾ ਬਹੁਤ ਮਿਹਨਤ ਕਰ ਰਹੇ ਕਾ, ਇਨਕੀ ਮਿਹਨਤ ਨਜ਼ਰ ਵੀ ਆ ਰਹੀ ਗਾ, ਮਨ ਦਿਖ ਰਹੀ, ਵਧੀਆ ਬਾਤ ਵੀਰ। ਔਰ ਪੰਜਾਬ ਦੇ ਵਿੱਚ ਮੈਂ ਜ਼ਮੀਨਾਂ ਦਾ ਕਲੈਕਟਰ ਰੇਟ ਵਧਾ ਦਿਆ, ਉੱਥਾ ਯੋ ਚੀਮਾ ਜਿਹੜਾ ਬਿੱਲ ਆਇਆ ਵਾ ਉੱਥਾ ਵਿੱਤ ਮੰਤਰੀ ਇਸ ਨੂੰ ਪੁੱਛਿਆ ਵੀ ਉਹ ਕਿਆ ਚੱਕਰ ਪਾਇਆ ਥਾਨਾ। ਔਰ ਪੰਜਾਬ ਨੇ ਵਿੱਤੀ ਕਾ ਸਿਹਤ ਹੋਰ ਮਜ਼ਬੂਤ ਕਰਨ ਵਾਸਤੇ ਜ਼ਮੀਨਾਂ ਕਲੈਕਟਰ ਰੇਟ ਕੇ ਵਿੱਚ ਰੇਟ ਚੱਕਦੇ ਨੇ, ਆਮਦਨੀਆਂ ਵਾਧੇ, ਇਸ ਕਾਰਨ ਰੇਟ ਚੱਕਿਆ ਗਾ ਮੰਨ। ਜ਼ਿਲ੍ਹਾ ਪਟਿਆਲੇ ਕੇ ਵਿੱਚ ਮੈਂ ਇਸ ਮਾਮਲੇ ਕੀ ਪਹਿਲ ਕਰੀ ਔਰ ਬਾਕੀ ਜ਼ਿਲ੍ਹਿਆਂ ਮਾ ਡਿਪਟੀ ਕਮਿਸ਼ਨਰ ਨੂੰ ਫੌਰੀ ਤੌਰ ਪਰ ਕਲੈਕਟਰ ਰੇਟ ਕੇ ਵਾਧੇ ਵਾਸਤਾ ਕਹਿ ਦੇ ਰੇਟ ਚੱਕ ਦਿਓ, ਰੇਟ ਕਰ ਦਿਓ ਤੇਜ਼। ਆ ਚੀਮੇ ਨੇ ਬਿਆਨ ਦਿਆ ਜੋ ਵੀਰ, ਚੀਮਾ ਕਹਿ ਰਿਹਾ ਵੀਰ ਕਾ ਮਾਰਕੀਟ ਮਾ ਜ਼ਮੀਨ ਜਿਹੜੀ ਅਸਲ ਕੀਮਤ ਉਸ ਨਾਲੋਂ ਕਲੈਕਟਰ ਰੇਟ ਆ ਬਹੁਤ ਫਰਕ ਆ, ਇਸ ਕਾਰਨ ਕਾਲਾ ਬਾਜ਼ਾਰੀ ਜ਼ੋਰਾਂ ਪਾ ਗਾ। ਸਰਕਾਰ ਨੇ ਫੈਸਲਾ ਕਰਿਆ ਵੀ ਕਾਲਾ ਬਾਜ਼ਾਰੀ ਖਤਮ ਕਰਨੀ ਮੰਨ ਹੈ।
ਕਾਲਾ ਧਨ ਤੋਂ ਨਹੀਂ ਲਿਆ ਸਕੇ ਵਿਚਾਰੇ, ਚਲੋ ਕਾਲਾ ਬਾਜ਼ਾਰੀ ਤੋਂ ਖਤਮ ਕਰ ਲੈਂਗੇ। ਇਸ ਕਰਕੇ ਕਲੈਕਟਰ ਰੇਟ ਚੱਕ ਦੇਗਾ ਮੰਨਣਾ। ਇਹ ਦੋ ਨੰਬਰ ਦਾ ਕੰਮ ਬੰਦ ਕਮਰੇ ਮਾ ਨਹੀਂ ਹੋਵੇਗਾ, ਇਮਾਨਦਾਰੀ ਗੱਲ ਜ਼ਮੀਨ ਕੇ ਉੱਪਰ ਬਹਿ ਹੋਵੇਗਾ। ਰੇਟ ਚੱਕ ਦੇਗਾ। ਸਰਕਾਰ ਨੇ ਕਹਾ ਵੀ ਕਰੀਬ ਪੰਦਰਾਂ ਸੌ ਕਰੋੜ ਰੁਪਏ ਦਾ ਵਾਧੂ ਆਮਦਨ ਹੋਵੇਗਾ। ਉਹ ਅੱਗਾ ਫਲੈਕਸਾਂ ਵੀ ਲਾਣੀਆਂ ਵੀਰ ਹਰਿਆਣੇ ਦੇ ਵਿੱਚ, ਵੋਟਾਂ ਆ ਗਈਆਂ, ਉੱਥਾਂ ਪ੍ਰਚਾਰ ਕਰਨ ਜਾਣਾ, ਭਗਵੰਤ ਮਾਨ ਨੇ ਗੱਡੀਆਂ 'ਤੇ ਤੇਲ ਪਾਣਾ, ਖਰਚਾ ਤਾਂ ਹੋਵਾ ਹੀ ਵੀਰ, ਫਿਰ ਪੈਸੇ ਕਿੱਥੇ ਲਿਆਣੇ ਵੀਰ? ਵਿੱਤ ਮੰਤਰੀ ਵਿਚਾਰਾ ਕਿੱਥੇ, ਘਰਾਂ ਥੋੜ੍ਹੀ ਦੇਵੇ ਪੈਸੇ। ਇਹ ਤੇਲ ਪੰਪ ਤੇ ਪਵਾਉਣਾ, ਪੰਪ ਵਾਲਾ ਤੋਂ ਲਵੇਗਾ ਨਾ ਪੈਸੇ ਤੇਲ ਕੇ। ਇਸ ਕਰਕੇ ਵੀਰ ਮੈਨੂੰ ਲੱਗ ਰਿਹਾ ਵੀ ਤਾਂ ਰੇਟ ਚੱਕਿਆ ਇਹਨਾਂ ਨੇ, ਤਾਂ ਕਰਕੇ ਰੇਟ ਚੱਕਣ ਕਰਕੇ ਹੀ ਉਹ ਰੌਲਾ ਪੈ ਗਿਆ, ਕਲੇਸ਼ ਪੈ ਗਿਆ ਵੀਰ। ਪੰਜ ਪਰਸੈਂਟ ਤੇ ਦਸ ਪਰਸੈਂਟ ਕਰਤਿਆ, ਸਿੱਧਾ ਪੰਜ ਪਰਸੈਂਟ ਵਧਾ ਤਿਆ ਵੀਰ। ਇਹ ਦੇਖੋ ਇਹ ਦਸ ਪਰਸੈਂਟ ਵਧਾ ਤਿਆ, ਲੋਕਾਂ ਨੇ ਪਾ ਲਿਆ ਰੌਲਾ। ਦੇਖੋ ਫਿਰ ਅੱਗਾ ਕਿਆ ਬਣੇ। ਔਰ ਉੱਧਰ ਵੀਰ ਭਗਵੰਤ ਮਾਨ ਮੱਛਰ ਮਾਰਨੇ ਵਾਲਾ ਕੰਮ ਸ਼ੁਰੂ ਕਰਤਾ। ਭਗਵੰਤ ਮਾਨ ਨੇ ਸ਼ੁੱਕਰਵਾਰ ਨੂੰ ਡੇਂਗੂ ਵਾਰ ਖਤਮ ਕਰਨ ਵਾਸਤੇ ਸਰਕਾਰੀ ਹਸਪਤਾਲ ਮਾ ਬੰਦੇ ਲਾ ਦੇਗਾ, ਮੱਛਰ ਮਾਰੋਗਾ, ਇਹ ਮੱਛਰ ਦਾ ਕੰਮ ਖਰਾਬ ਕਰੇਂਗੇ ਵੀਰ। ਡੇਂਗੂ ਦੇ ਪਾਣੀ ਮਾ ਪੈਦਾ ਹੋ ਰਹੀ ਬਿਮਾਰੀਆਂ ਫੈਲਣ ਵਾਸਤੇ ਬਚਨ ਬੰਦ ਕਹਾ। ਸੂਬੇ ਕੇ ਵਿੱਚ ਮਾ ਕਹਾ ਵੀ ਬਰੀਡਿੰਗ ਚੈਕਿੰਗ ਸੰਬੰਧੀ ਬਕਾਇਦਾ ਬੰਦੇ ਲਾ ਦੇ ਮਾਨੇ ਕਹਾ ਵੀਰ, ਜੋ ਮੱਛਰਾਂ ਨੂੰ ਫੜ ਫੜ ਕੇ ਟੋਲ ਟੋਲ ਕੇ ਮਾਰੇਗਾ ਇਹਨਾਂ ਨੂੰ। ਔਰ ਉਧਰ ਵੀਰ ਲਾਰੈਂਸ ਬਿਸ਼ਨੋਈ ਲੈ ਕਾ ਜੋ ਰਾਜਾ ਵੜਿੰਗ ਕਹਿ ਰਿਹਾ ਕਹਾ ਇਹ ਤਾਂ ਇਸ ਤਰ੍ਹਾਂ ਵਾ ਪੇਸ਼ੀ ਕਰਾਉਣ ਜਿਸ ਤਰ੍ਹਾਂ ਉਹ ਗ੍ਰਹਿ ਮੰਤਰੀ ਹੋਵੇਗਾ। ਲੁਧਿਆਣੇ ਦੇ ਮੈਂਬਰ ਪਾਰਲੀਮੈਂਟ ਰਾਜਾ ਵੜਿੰਗ ਲਾਰੈਂਸ ਬਿਸ਼ਨੋਈ ਕੇਂਦਰ ਸਰਕਾਰ ਨੂੰ ਘੇਰਿਆ ਗਿਆ, ਸੰਸਦ ਤੋਂ ਬੋਲਿਆ ਗਾ ਲਾਰੈਂਸ ਬਿਸ਼ਨੋਈ ਇਸ ਤਰ੍ਹਾਂ ਲੇਗਾ ਮਤਲਬ ਗ੍ਰਹਿ ਮੰਤਰੀ ਹੋਗਾ ਵੀਰ, ਬਖਤਰਬੰਦ ਗੱਡੀਆਂ ਆਲੇ ਦੁਆਲੇ ਗਾ ਅੱਗਾ ਪਿੱਛਾ ਗਾ ਧੂੰਆਂ ਕੱਢਿਆ ਪਏ ਨੇ ਤੂੰ ਕਾ ਉੱਥਾ ਨਿਆਰੇ ਨੇਰੀਆਂ ਲਿਆਂਦੀਆਂ ਮੈਂ ਕਿਹਾ ਇਹਨੂੰ ਦੇਖ ਕੇ ਤਾਂ ਛੋਕਰੇ ਹੋਰ ਗਰਮ ਹੋ ਰਹੇ ਕਾ ਇਤਨੀ ਟੌਰੀ ਕਾ ਜ਼ਿੰਦਗੀ ਬਣਾ ਦੀ ਉਸਕੀ ਤਾਂ ਇਸੀ ਲੇਗਾ ਉੱਥਾ ਬਹੁਤ ਬੋਲਿਆ ਵੀਰ। ਦੇਖੋ ਅੱਗਾ ਇਹ ਕੇਂਦਰ ਸਰਕਾਰ ਕਿਆ ਕਰੇਗੀ। ਆ ਦੇਸ਼ ਕਾ ਆਤੰਕਵਾਦੀ ਗਾ ਇਹ ਬੰਦਾ ਗਾ ਜਿਹੜਾ ਥਾਂ ਗੱਡੀ ਵਿੱਚ ਚੜਾ ਚੜਾ ਕੇ ਲਿਆਵਾਂ ਉਸ ਨੂੰ ਉੱਥਾ ਪੂਰਾ ਆਤੰਕਵਾਦ ਫੈਲਿਆ ਵਾ ਗਾ। ਗੁਜਰਾਤ ਕੇ ਵਿੱਚ ਸਾਬਰਮਤੀ ਜੇਲ੍ਹ ਮਾ ਬੰਦ ਲਾਰੈਂਸ ਬਿਸ਼ਨੋਈ। ਸਿੱਧੂ ਮੂਸੇਵਾਲਾ ਇਸ ਨੂੰ ਇਸਕਾ ਕਤਲ ਇਸੀ ਨੇ ਕਰਿਆ ਵੀਰ। ਔਰ ਵਾਹ ਕਹਿ ਰਹੇ ਸਲਮਾਨ ਖਾਨ ਨੂੰ ਮਾਰਨੇ ਦੀ ਗੱਲ ਕਰ ਰਿਹਾ, ਚੋਟੀ ਦਾ ਆਤੰਕਵਾਦੀ ਦਾ ਫਰੋਤੀ ਮੰਗਾਗਾ ਥੰਮ ਗਾ ਇਸ ਨੂੰ ਕਹਾ ਬਖਤਰ ਬੰਦ ਗੱਡੀਆਂ ਵਿੱਚ ਚੜਾ ਚੜਾ ਕੇ ਲਿਆਵਾਂ ਉੱਥਾ, ਇਹ ਗਲਤ ਬਾਤ। ਚਲੋ ਖੈਰ ਲਾਡਾ ਡਿਸਕਸ਼ਨ ਰੇਡੀਓ ਪ੍ਰੋਗਰਾਮ ਕੇ ਵਿੱਚ ਮੈਂ ਯੋ ਅੱਜ ਦੀਆਂ ਬੜੀਆਂ ਖਬਰਾਂ ਦੀਆਂ, ਕੱਲ੍ਹ ਇਸੀ ਟਾਈਮ ਥਾਰੇ ਗੱਲ ਹੋਰ ਖਬਰਾਂ ਕਰਾਂਗਾ ਸਿੱਧੀਆਂ। ਸਾਰਿਆਂ ਨੂੰ ladda puadhi ਕੀ ਵੀਰ ਪਿਆਰ ਭਰੀ ਸਤਿ ਸ੍ਰੀ ਅਕਾਲ।